ਭਾਈ ਅੰਮ੍ਰਿਤਪਾਲ ਸਿੰਘ ਜੀ ਖਾਲਸਾ ਜੋ ਡਿਬਰੂਗੜ੍ਹ ਵਿੱਚ ਜੇਲ੍ਹ ਦੇ ਵਿੱਚ ਬੰਦ ਸਨ, ਉਹਨਾਂ ਨੂੰ ਆਜ਼ਾਦ ਉਮੀਦਵਾਰ ਖਡੂਰ ਸਾਹਿਬ ਹਲਕਾ ਚੋਣ ਨਿਸ਼ਾਨ ਮਾਈਕ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਫਤਿਹ। ਕਿਸ ਤਰ੍ਹਾਂ ਦਾ ਮਾਹੌਲ ਬਣਿਆ?
ਅਹ ਚੜ੍ਹਦੀ ਕਲਾ, ਜਿਵੇਂ ਦੀਪ ਬਾਈ ਕਹਿੰਦਾ ਹੁੰਦਾ ਨਾ ਕਲਾ ਵਰਤੋਗੀ, ਇਹ ਅੱਜ ਕਲਾ ਹੀ ਵਰਤ ਰਹੀ ਹੈ।
ਹੂੰ
ਹਰ ਇੱਕ ਨਗਰ ਦੇ ਵਿੱਚੋਂ ਫੋਨ ਆ ਰਹੇ ਨੇ, ਚੜ੍ਹਦੀ ਕਲਾ ਦੇ ਨਾਲ ਲੀਡ ਜਾ ਰਹੀ ਹੈ, ਬਹੁਤ ਵੱਡੀ ਲੀਡ ਦੇ ਨਾਲ ਭਾਈ ਸਾਹਿਬ ਦੀ ਜਿੱਤ ਹੋਵੇਗੀ।
ਹੂੰ। ਇਹ ਨਾ ਬਹੁਤ ਸਾਰੇ ਲੋਕਾਂ ਨੇ ਮੈਨੂੰ ਕਿਹਾ ਵੀ ਉਹਨਾਂ ਨੂੰ ਪੁੱਛਿਓ ਜ਼ਰੂਰ ਵੀ ਕੀ ਇਕੱਲਾ ਸਿੱਖ ਜਿਹੜਾ ਉਹ ਭਾਈ ਸਾਹਿਬ ਦੇ ਨਾਲ ਹੀ ਰਹੇਗਾ, ਬਾਕੀ ਸਿੱਖ ਨਹੀਂ, ਉਹਨਾਂ ਨੂੰ ਸਿੱਖ ਨਹੀਂ ਤੁਸੀਂ ਮੰਨਦੇ?
ਵੇਖੋ ਜੀ, ਸਾਡੇ ਨਾਲ ਆਹ ਨਗਰ ਦੇ ਵਿੱਚੋਂ ਹਿੰਦੂ ਵੀਰ ਵੀ ਨਾਲ ਆ ਸਾਡੇ, ਹਰ ਇੱਕ ਧਰਮ ਦਾ ਸਤਿਕਾਰ ਕਰਦੇ, ਸਾਰੇ ਧਰਮ ਸਾਡੇ ਨਾਲ ਆ।
ਹਾਂ
ਪਹਿਲੀ ਗੱਲ ਅਸੀਂ ਧਰਮ ਜਾਤ ਪਾਤ ਦੇ ਵਿੱਚ ਪੈਂਦੇ ਨਹੀਂ, ਪਰ ਸਾਨੂੰ ਹਰ ਵਰਗ ਦੇ ਵਿੱਚੋਂ ਹੰਗਾਰਾ ਮਿਲ ਰਿਹਾ ਵਾ, ਕਿਉਂਕਿ ਅਸੀਂ ਪੱਗਾਂ ਦੇ ਵਿੱਚ ਸਿਰ ਫਸਾਉਣ ਦਾ ਕੋਈ ਫਾਇਦਾ ਨਹੀਂ ਆ।
ਜੀ। ਹੂੰ ਹੂੰ
ਪੱਗਾਂ ਦੇ ਸਿਰ ਫਸਾ ਕੇ ਆਪਾਂ ਕਹੀ ਜਾਈਏ ਅਸੀਂ ਇਹ ਜੇ ਇਹ ਕੀਤਾ ਉਹ ਕੀਤਾ, ਨਹੀਂ।
ਕਿੰਨੀਆਂ ਕੁ ਵੋਟਾਂ ਪੈ ਸਕਦੀਆਂ ਤੁਹਾਡੇ ਪਿੰਡ ਦੇ ਵਿੱਚ ਤੋਂ, ਕਿੰਨੀ ਟੋਟਲ ਵੋਟ ਹੈ?
ਗੁਰੂ ਸਾਹਿਬ ਕਿਰਪਾ ਕਰਨਗੇ, ਪਿੰਡ ਅਲਗੋਂ ਕੋਠੀ ਦੇ ਵਿੱਚੋਂ ਜਿੱਤ ਯਕੀਨੀ ਆ ਜੀ।
ਹੂੰ ਇੱਕ ਨਾ ਲੋਕ ਇਹ ਵੀ ਗੱਲ ਕਹਿ ਰਹੇ ਵੀ ਗੁਪਤ ਵੋਟ ਵੀ ਸਾਨੂੰ ਪੈ ਰਹੀ, ਵੀ ਬੈਠੇ ਆਮ ਆਦਮੀ ਪਾਰਟੀ ਦੇ ਖੇਮੇ 'ਚ ਆ ਜਾਂ ਬੈਠੇ ਅਕਾਲੀ ਦਲ ਦੇ ਨਾਲ ਆ, ਪਰ ਵੋਟ ਸਾਨੂੰ ਪਊਗੀ।
ਹਾਂਜੀ
ਕੀ ਵਾਕਿਆ ਇਦਾਂ ਦਾ ਕੁਝ ਹੈਗਾ?
ਬਿਲਕੁਲ ਜੀ, ਇਹ ਇੱਕ ਕਲਾ ਦੇ ਰੂਪ ਵਿੱਚ ਕਲਾ ਹੀ ਵਰਤ ਰਹੀ ਆ, ਇਹ ਇਸ ਤਰ੍ਹਾਂ ਹੋ ਰਿਹਾ ਵਾ।
ਹਾਂ
ਭਾਵੇਂ ਕੋਈ ਕਾਂਗਰਸ ਦਾ ਬੂਥ ਲਾ ਕੇ ਬੈਠਾ, ਉਹਨਾਂ ਦੀ ਮਜਬੂਰੀਆਂ ਨੇ, ਕਿਸੇ ਨੇ ਕੋਈ ਕੰਮ ਲਿਆ ਹੁੰਦਾ, ਕਿਸੇ ਨੇ ਕੋਈ ਕੰਮ, ਇਹ ਇਸ ਤਰ੍ਹਾਂ ਕਰਕੇ ਥੋੜ੍ਹਾ ਜਿਹਾ ਇਹ ਵੀ ਚਲੋ ਆਪਾਂ ਉਹਨਾਂ ਨੂੰ ਵੀ ਮਾੜਾ ਨਹੀਂ ਕਹਿੰਦੇ, ਹੱਕ ਦੇ ਵਿੱਚ ਭੁਗਤਣਾ ਚਾਹੀਦਾ, ਸੱਚ ਦੇ ਹੱਕ ਵਿੱਚ ਭੁਗਤ, ਕਿਉਂਕਿ ਜਿਹੜੀ ਗੱਲ ਉਹ ਸਾਰੀ ਜ਼ਮੀਰ ਦੀ ਆ।
ਹੂੰ ਹੂੰ ਹੂੰ
ਇਹ ਨਹੀਂ ਹੈ ਕਿ ਕੋਈ ਕਿਹੜੇ ਬੂਥ ਤੇ ਬੈਠਾ ਵਾ, ਗੱਲ ਤੇ ਬਟਨ ਤੇ ਜਿਹੜਾ ਨੱਪਣਾ ਉੱਥੇ ਜਾ ਕੇ ਜ਼ਮੀਰ ਜਾਗਣੀ ਚਾਹੀਦੀ ਆ ਸਾਡੀ।
ਸੋ ਦੋਸਤੋ, ਇਸ ਵੇਲੇ ਮੈਂ ਪਹੁੰਚ ਗਿਆ ਜੀ ਅਲਗੋਂ ਕੋਠੀ ਦੇ ਵਿੱਚ ਤੇ ਭਾਈ ਸਾਹਿਬ ਦੇ ਸਮਰਥਨ ਦੇ ਵਿੱਚ ਇੱਥੇ ਬਹੁਤ ਵੱਡਾ ਬੂਥ ਲੱਗਿਆ ਗਿਆ ਤੇ ਇੱਕ ਛੋਟਾ ਜਿਹਾ ਭਚੰਗੀ ਜਿਹੜਾ ਭਾਈ ਸਾਹਿਬ ਦੀ ਸਪੋਰਟ ਕਰਨ ਵਾਸਤੇ ਆਇਆ। ਕਰਦੇ ਹਾਂ ਗੱਲਾਂ ਬਾਤਾਂ। ਬਾਬਾ ਜੀ, ਵਾਹਿਗੁਰੂ ਜੀ ਖਾਲਸਾ।
ਸ਼੍ਰੀ ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਜੋ ਆਪ ਲੋਗ ਕੋ ਪਤਾ ਹੈ,
ਮੈਂ ਹਿੰਦੀ ਬੋਲੀ ਜਾਂਦਾ।
ਕੈਮਰੇ ਵੱਲ ਵੇਖ ਕੇ, ਪੰਜਾਬੀ ਚ, ਪੰਜਾਬੀ ਚ।
ਜੋ ਆ ਜੋ ਭਾਈ ਭਾਈ ਅੰਮ੍ਰਿਤਪਾਲ ਸਿੰਘ ਜੀ ਖਾਲਸਾ ਜੋ ਡਿਬਰੂਗੜ੍ਹ ਵਿੱਚ ਜੇਲ੍ਹ ਦੇ ਵਿੱਚ ਬੰਦ ਸਨ, ਉਹਨਾਂ ਨੂੰ ਆਜ਼ਾਦ ਉਮੀਦਵਾਰ ਉਮੀਦਵਾਰ ਖਡੂਰ ਸਾਹਿਬ ਹਲਕਾ ਚੋਣ ਨਿਸ਼ਾਨ ਮਾਈਕ।
ਬੰਦ ਕਰ ਦੇ। ਹਾਂ,
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਫਤਿਹ। ਸੋ ਇਹ ਛੋਟਾ ਜਿਹਾ ਭਚੰਗੀ ਇਹ ਵੀ ਭਾਈ ਸਾਹਿਬ ਨੂੰ ਸਪੋਰਟ ਕਰਨ ਵਾਸਤੇ ਆਇਆ। ਆਪਾਂ ਬਾਬਾ ਜੀ ਨਾਲ ਵੀ ਕਰਦੇ ਗੱਲ। ਵੀਰ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਕਿਸ ਤਰ੍ਹਾਂ ਦਾ ਹੁੰਗਾਰਾ ਮਿਲ ਰਿਹਾ ਜੀ ਪਿੰਡ ਦੇ ਵਿੱਚ ਤੇ ਕਿੰਨੇ ਕੁ ਲੋਕ ਹੁਣ ਤੱਕ ਵੋਟ ਪਾ ਗਏ ਨੇ, ਕਿਸ ਤਰ੍ਹਾਂ ਦਾ ਮਾਹੌਲ ਬਣਿਆ?
ਚੜ੍ਹਦੀ ਕਲਾ, ਜਿਵੇਂ ਦੀਪ ਬਾਈ ਕਹਿੰਦਾ ਹੁੰਦਾ ਨਾ ਕਲਾ ਵਰਤੋਗੀ, ਇਹ ਅੱਜ ਕਲਾ ਹੀ ਵਰਤ ਰਹੀ ਹੈ।
ਹੂੰ
ਹਰ ਇੱਕ ਨਗਰ ਦੇ ਵਿੱਚੋਂ ਫੋਨ ਆ ਰਹੇ ਨੇ, ਚੜ੍ਹਦੀ ਕਲਾ ਦੇ ਨਾਲ ਲੀਡ ਜਾ ਰਹੀ ਹੈ, ਬਹੁਤ ਵੱਡੀ ਲੀਡ ਦੇ ਨਾਲ ਭਾਈ ਸਾਹਿਬ ਦੀ ਜਿੱਤ ਹੋਵੇਗੀ।
ਹੂੰ ਪਰ ਵਿਰੋਧੀ ਧਿਰਾਂ ਕਹਿੰਦੀਆਂ ਸੀ ਕਿ ਕਹਿੰਦੇ ਪੰਜਾਹ ਹਜ਼ਾਰ ਵੋਟ ਨਹੀਂ ਤੁਹਾਡੀ ਨਿਕਲਣੀ।
ਹਾਂਜੀ, ਖਡੂਰ ਸਾਹਿਬ ਵਾਲੇ। ਚਲੋ ਹਰ ਇੱਕ ਨੇ ਆਪਣਾ ਜਿਹੜਾ ਤਾਂ ਕੱਸਣਾ ਹੁੰਦਾ ਵਾ, ਕਿਸੇ ਨੇ ਕੁਝ ਕਹਿਣਾ ਹੁੰਦਾ ਵਾ, ਪਰ ਆਪਾਂ ਉਹਨਾਂ ਚੀਜ਼ਾਂ ਦਾ ਕੋਈ ਰਿਪਲਾਈ ਨਹੀਂ ਦਿੰਦੇ। ਆਪਾਂ ਆਪਣੀ ਵੀ ਆਪਣੀ ਮਿਹਨਤ ਲਗਨ ਦੇ ਨਾਲ ਪ੍ਰਚਾਰ ਕੀਤਾ ਵਾ ਤੇ ਆਪਾਂ ਨੂੰ ਨਤੀਜਾ ਜਿਹੜਾ ਚਾਰ ਤਰੀਕ ਨੂੰ ਮਿਲ ਜਾਣਾ ਆ, ਆਪੇ ਨਤਾਰੇ ਸਾਰੇ ਹੋ ਜਾਣੇ ਆ ਜੀ।
ਹੂੰ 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 ਕਿੰਨੀਆਂ ਕੁ ਵੋਟਾਂ ਪੈ ਸਕਦੀਆਂ ਤੁਹਾਡੇ ਪਿੰਡ ਦੇ ਵਿੱਚ ਤੋਂ, ਕਿੰਨੀ ਟੋਟਲ ਵੋਟ ਹੈ?
ਹਾਂਜੀ, ਗੁਰੂ ਸਾਹਿਬ ਕਿਰਪਾ ਕਰਨਗੇ, ਪਿੰਡ ਅਲਗੋਂ ਕੋਠੀ ਦੇ ਵਿੱਚ ਜਿੱਤ ਯਕੀਨੀ ਆ ਜੀ।
ਹੂੰ ਇੱਕ ਨਾ ਲੋਕ ਇਹ ਵੀ ਗੱਲ ਕਹਿ ਰਹੇ ਵੀ ਗੁਪਤ ਵੋਟ ਵੀ ਸਾਨੂੰ ਪੈ ਰਹੀ, ਵੀ ਬੈਠੇ ਆਮ ਆਦਮੀ ਪਾਰਟੀ ਦੇ ਖੇਮੇ 'ਚ ਆ ਜਾਂ ਬੈਠੇ ਅਕਾਲੀ ਦਲ ਦੇ ਨਾਲ ਆ, ਪਰ ਵੋਟ ਸਾਨੂੰ ਪਊਗੀ।
ਹਾਂਜੀ,
ਕੀ ਵਾਕਿਆ ਇਦਾਂ ਦਾ ਕੁਝ ਹੈਗਾ?
ਬਿਲਕੁਲ ਜੀ, ਇਹ ਇੱਕ ਕਲਾ ਦੇ ਰੂਪ ਵਿੱਚ ਕਲਾ ਹੀ ਵਰਤ ਰਹੀ ਆ, ਇਹ ਇਸ ਤਰ੍ਹਾਂ ਹੋ ਰਿਹਾ ਵਾ।
ਹਾਂ।
ਭਾਵੇਂ ਕੋਈ ਕਾਂਗਰਸ ਦਾ ਬੂਥ ਲਾ ਕੇ ਬੈਠਾ, ਉਹਨਾਂ ਦੀ ਮਜਬੂਰੀਆਂ ਨੇ, ਕਿਸੇ ਨੇ ਕੋਈ ਕੰਮ ਲਿਆ ਹੁੰਦਾ, ਕਿਸੇ ਨੇ ਕੋਈ ਕੰਮ, ਇਹ ਇਸ ਤਰ੍ਹਾਂ ਕਰਕੇ ਥੋੜ੍ਹਾ ਜਿਹਾ ਵੀ ਚਲੋ ਆਪਾਂ ਉਹਨਾਂ ਨੂੰ ਵੀ ਮਾੜਾ ਨਹੀਂ ਕਹਿੰਦੇ, ਹੱਕ ਦੇ ਵਿੱਚ ਭੁਗਤਣਾ ਚਾਹੀਦਾ, ਸੱਚ ਦੇ ਹੱਕ ਵਿੱਚ ਭੁਗਤ, ਕਿਉਂਕਿ ਜਿਹੜੀ ਗੱਲ ਉਹ ਸਾਰੀ ਜ਼ਮੀਰ ਦੀ ਆ।
ਹੂੰ ਹੂੰ ਹੂੰ
ਇਹ ਨਹੀਂ ਹੈ ਕਿ ਕੋਈ ਕਿਹੜੇ ਬੂਥ ਤੇ ਬੈਠਾ ਵਾ, ਗੱਲ ਤੇ ਬਟਨ ਤੇ ਜਿਹੜਾ ਨੱਪਣਾ ਉੱਥੇ ਜਾ ਕੇ ਜ਼ਮੀਰ ਜਾਗਣੀ ਚਾਹੀਦੀ ਆ ਸਾਡੀ।
ਬਹੁਤ ਸਾਰੇ ਲੋਕਾਂ ਨੇ ਨਾ ਇਹ ਸਵਾਲ ਮੈਨੂੰ ਜ਼ਰੂਰ ਕੀਤਾ ਵੀ ਜਦੋਂ ਤੁਸੀਂ ਸਵਾਲ ਪੁੱਛਦੇ ਹੋ ਇੱਕੋ ਗੱਲ ਕਰਦੇ ਆ ਵੀ ਜਿਨ੍ਹਾਂ ਦੀਆਂ ਜ਼ਮੀਰਾਂ ਜਾਗਦੀਆਂ ਉਹ ਭਾਈ ਸਾਹਿਬ ਨੂੰ ਵੋਟ ਪਾਉਣਗੇ। ਇਹ ਨਾ ਬਹੁਤ ਸਾਰੇ ਲੋਕਾਂ ਨੇ ਮੈਨੂੰ ਕਿਹਾ ਵੀ ਉਹਨਾਂ ਨੂੰ ਪੁੱਛਿਓ ਜ਼ਰੂਰ ਵੀ ਕੀ ਇਕੱਲਾ ਸਿੱਖ ਜਿਹੜਾ ਉਹ ਭਾਈ ਸਾਹਿਬ ਦੇ ਨਾਲ ਹੀ ਰਹੇਗਾ, ਬਾਕੀ ਸਿੱਖ ਨਹੀਂ ਉਹਨਾਂ ਨੂੰ ਸਿੱਖ ਨਹੀਂ ਤੁਸੀਂ ਮੰਨਦੇ?
ਵੇਖੋ ਜੀ, ਸਾਡੇ ਨਾਲ ਨਗਰ ਦੇ ਵਿੱਚੋਂ ਹਿੰਦੂ ਵੀਰ ਵੀ ਨਾਲ ਆ ਸਾਡੇ, ਹਰ ਇੱਕ ਧਰਮ ਦਾ ਸਤਿਕਾਰ ਕਰਦੇ, ਸਾਰੇ ਧਰਮ ਸਾਡੇ ਨਾਲ ਆ।
ਹਾਂ
ਪਹਿਲੀ ਗੱਲ ਅਸੀਂ ਧਰਮ ਜਾਤ ਪਾਤ ਦੇ ਵਿੱਚ ਪੈਂਦੇ ਨਹੀਂ, ਪਰ ਸਾਨੂੰ ਹਰ ਵਰਗ ਦੇ ਵਿੱਚੋਂ ਹੰਗਾਰਾ ਮਿਲ ਰਿਹਾ ਵਾ, ਕਿਉਂਕਿ ਅਸੀਂ ਪੱਗਾਂ ਦੇ ਵਿੱਚ ਸਿਰ ਫਸਾਉਣ ਦਾ ਕੋਈ ਫਾਇਦਾ ਨਹੀਂ ਆ।
ਜੀ। ਹੂੰ ਹੂੰ
ਪੱਗਾਂ ਦੇ ਸਿਰ ਫਸਾ ਕੇ ਆਪਾਂ ਕਹੀ ਜਾਈਏ ਅਸੀਂ ਇਹ ਇਹ ਕੀਤਾ ਉਹ ਕੀਤਾ, ਨਹੀਂ।
ਹੂੰ
ਸਿੱਖ ਬਣ ਲਈ ਸਿੱਖ ਬੜੀ ਤਗੜਾ ਸ਼ਬਦ ਆ।
ਹੂੰ
ਸਿੱਖ ਆਮ ਸਿੱਖ ਨਹੀਂ ਹੁੰਦਾ। ਸਿੱਖ ਦਾ ਕੰਮ ਵੈਸੇ ਸਿੱਖਣਾ ਆ, ਸਿੱਖ ਦਾ ਕੰਮ ਆ ਸਿੱਖਣਾ, ਠੀਕ ਆ ਜੀ।
ਹਾਂ ਜੀ।
ਜੇ ਅਸੀਂ ਆਪਣੇ ਕਾਤਲਾਂ ਦੇ ਨਾਲ ਰਲੇ ਫਿਰੀਏ, ਜਿਨ੍ਹਾਂ ਨੇ ਅਕਾਲ ਤਖਤ 'ਤੇ ਅਟੈਕ ਕਰਵਾਏ, ਹਮਲੇ ਕਰਾਏ, ਨਸ਼ ਕਿਵੇਂ ਨਸ਼ਿਆਂ ਦੇ ਨਾਲ ਨੌਜਵਾਨਾਂ ਦੀਆਂ ਮੌਤਾਂ ਹੋ ਰਹੀਆਂ ਨੇ, ਬੇਅਦਬੀਆਂ ਹੋਈਆਂ, ਕੋਈ ਇਨਸਾਫ ਨਹੀਂ ਮਿਲਿਆ, ਤਾਂ ਅਸੀਂ ਇਹਨਾਂ ਨੂੰ ਕਿਵੇਂ ਇਹਦਾ ਆਪਣਾ ਮੰਨ ਲਈਏ?
ਹੂੰ ਹੂੰ ਤੁਹਾਨੂੰ ਲੱਗਦਾ ਕਿ ਭਾਈ ਅੰਮ੍ਰਿਤਪਾਲ ਸਿੰਘ ਖਾਲਸਾ ਇੱਕ ਐਮਪੀ ਤੁਹਾਡਾ ਜਿਹੜਾ ਜਿੱਤ ਕੇ ਜਾਂਦਾ, ਬਾਨਵੇਂ ਐਮਐਲਏ ਦਿੱਤੇ ਆ ਆਮ ਆਦਮੀ ਪਾਰਟੀ ਨੂੰ, ਉਹ ਵੀ ਸਿਲੰਡਰ ਕਰ ਗਈ ਨਸ਼ੇ ਦੇ ਮੁੱਦੇ ਤੇ ਖਾਸ ਕਰਕੇ? ਕਿਉਂਕਿ ਜਦੋਂ ਮੈਂ ਸਵਾਲ ਕੀਤਾ ਭੁੱਲਰ ਸਾਹਿਬ ਨੂੰ ਤੇ ਉਹ ਵੀ ਭੱਜ ਕੇ ਮਾਈਕ ਛੱਡ ਕੇ ਵੀ ਭਾਈ ਮੈਂ ਕੋਈ ਇਹਦਾ ਕੀ ਜਵਾਬ ਦੇਵਾਂ, ਤੁਸੀਂ ਅਮਰੀਕਾ ਜਾ ਕੇ ਪੁੱਛ ਲਓ, ਕੈਨੇਡਾ ਜਾ ਕੇ ਪੁੱਛ ਲਓ। ਉਹਨਾਂ ਨੇ ਅੱਗੋਂ ਆਹ ਜਵਾਬ ਦਿੱਤਾ ਮੈਨੂੰ। ਜੇ ਉਹ ਸਿਲੰਡਰ ਕਰਕੇ ਬਾਨਵੇਂ ਐਮਐਲਏ ਵਾਲੇ, ਤੇ ਤੁਹਾਨੂੰ ਕੀ ਲੱਗਦਾ ਵੀ ਇੱਕ ਐਮਪੀ ਦੇ ਨਾਲ ਆਪਾਂ ਨਸ਼ਾ ਮੁਕਤ ਕਰ ਲਾਂਗੇ ਪੰਜਾਬ ਨੂੰ?
ਵੇਖੋ ਜੀ, ਹਰ ਇੱਕ ਲੀਡਰ ਦਾ ਪਤਾ ਕੀ ਕਹਿਣਾ ਹੁੰਦਾ ਵਾ ਕਿ ਮੈਨੂੰ ਕੁਰਸੀ 'ਤੇ ਬਿਠਾਓ, ਮੈਂ ਆਹ ਕਰ ਦਾਂਗਾ, ਆਹ ਵਾਅਦਾ ਪੂਰਾ ਕਰ ਦਾਂਗਾ।
ਹਾਂ।
ਭਾਈ ਸਾਹਿਬ ਨੇ ਪਹਿਲਾਂ ਹੀ ਖਾਲਸਾ ਵੀਰ ਚਲਾ ਕੇ ਕਈ ਨੌਜਵਾਨਾਂ ਨੂੰ ਨਸ਼ਾ ਛਡਾਇਆ ਤੇ ਗੁਰੂ ਦੇ ਲੜ ਲਾਇਆ, ਗੁਰੂ ਦੇ ਬਾਣੀ ਨਾਲ ਜੋੜਿਆ, ਨਸ਼ਿਆਂ ਤੋਂ ਮੁਕਤ ਕਰਾਇਆ, ਤੇ ਅੱਜ ਨੌਜਵਾਨ ਸਾਡੇ ਨਾਲ ਪ੍ਰਚਾਰ ਦੀ ਸੇਵਾ ਨਿਭਾ ਰਿਹਾ ਤੇ ਬੂਥ ਲਾਇਆ ਨੌਜਵਾਨਾਂ ਨੇ।
ਹੂੰ ਹੂੰ ਹੂੰ
ਇਹ ਉਹਨਾਂ ਦੀ ਦੇਣ ਆ, ਤੇ ਉਹ ਕਦੇ ਵੀ ਕੌਮ ਨੂੰ, ਪੰਥ ਨੂੰ ਪਿੱਠ ਨਹੀਂ ਵਿਖਾਉਣਗੇ, ਕਿਉਂਕਿ ਉਹਨਾਂ ਨੂੰ ਕੀ ਲੋੜ ਸੀ ਦੁਬਈ ਤੋਂ ਆਪਣਾ ਚੰਗਾ ਕਾਰੋਬਾਰ ਛੱਡ ਕੇ ਇਸ ਲਈ ਇੱਥੇ ਆਉਣ ਦੀ।
ਹੂੰ
ਉਹਨਾਂ ਨੇ ਆਪਣੀ ਜਵਾਨੀ ਜਿਹੜੀ ਪੰਥ ਲੇਖੇ ਲਾਈ ਹੈ, ਤੇ ਉਹ ਲਾ ਕੇ ਐਂਡਲੇ ਸਵਾਸਾਂ ਤੱਕ ਉਹ ਕੌਮ ਦੇ ਲੇਖੇ ਹੀ ਰਹਿਣਗੇ।
ਹੂੰ ਜੀ। ਵਿਰੋਧੀ ਧਿਰਾਂ ਨੇ ਤੇ ਇੱਥੇ ਵੀ ਸਵਾਲ ਕੀਤਾ, ਇੱਥੇ ਵੀ ਤੰਜ ਕੀਤਾ ਵੀ ਕਿਉਂ ਜਿਹੜਾ ਬੰਦਾ ਪਹਿਲਾਂ ਦੁਬਈ ਦੇ ਵਿੱਚ ਕੰਮ ਕਰ ਰਿਹਾ, ਪਹਿਲਾਂ ਤਾਂ ਸਫਾ ਝੱਟ ਸੀਗਾ, ਨਾ ਤਾਂ ਉਹਨੇ ਕੇਸ ਰੱਖੇ ਨਾ ਦਾੜਾ ਰੱਖਿਆ, ਇੱਕੇ ਦਮ ਇੱਕ ਸਾਲ ਦੇ ਵਿੱਚ ਐਸਾ ਕੀ ਵੇਖ ਲਿਆ ਉਹਨੇ ਪੰਥ ਦਾ ਵੀ ਉਹ ਪੰਥ ਦਾ ਵਾਰਸ ਬਣ ਕੇ ਬਹਿ ਗਿਆ?
ਵੇਖੋ ਜੀ, ਕੋਈ ਵੀ ਇਤਿਹਾਸ ਅੱਜ ਤੱਕ ਪਿਛਲੇ ਆਪਣੇ ਇਤਿਹਾਸ ਵੇਖੋ, ਪਹਿਲਾਂ ਬਾਬਾ ਬੰਦਾ ਸਿੰਘ ਬਹਾਦਰ ਜੀ ਕੀ ਸੀ, ਫਿਰ ਉਹ ਗੁਰੂ ਦਾ ਸਿੱਖ ਬਣਿਆ, ਕਿੱਧਰ ਦੇ ਕਿੱਧਰ ਇਤਿਹਾਸ ਸਾਡਾ ਵੇਖੋ ਪਹਿਲਾਂ ਫੋਲ ਕੇ, ਠੀਕ ਹੈ।
ਹੂੰ ਬਿਲਕੁਲ।
ਸਾਡੇ ਲੋਕ ਬਸ ਇੱਕ ਤੰਜ ਕੱਸਣਾ ਚਾਹੁੰਦੇ ਵਿਰੋਧੀ ਧਿਰ ਬਣ ਕੇ, ਪਰ ਉਹ ਇਤਿਹਾਸ ਤੋਂ ਜਾਣੂ ਨਹੀਂ ਹੁੰਦੇ।
ਹੂੰ ਹੂੰ
ਇਹ ਚੀਜ਼ਾਂ ਨੂੰ ਸਾਨੂੰ ਜਾਣਨ ਦੀ ਲੋੜ ਆ। ਇਹ ਤੰਜ ਕੱਸਣੇ ਬੰਦ ਕਰੀਏ। ਸਾਡੀ ਕੌਮ ਦੇ ਲਈ ਹਰ ਇੱਕ ਲਈ ਆਏ, ਨਾ ਤੇ ਉਹ ਕਿਸੇ ਪਾਰਟੀ ਲਈ ਆਏ ਸੀ, ਉਹ ਸਾਰਿਆਂ ਲਈ ਭਲਾਈ, ਨੌਜਵਾਨੀ ਦੇ ਭਲੇ ਲਈ ਆਏ, ਤੇ ਅੱਗੇ ਵੀ ਨੌਜਵਾਨੀ ਲਈ ਕੰਮ ਕਰਨਗੇ।
ਹੂੰ ਬਿਲਕੁਲ, ਬਹੁਤ ਬਹੁਤ ਧੰਨਵਾਦ ਜੀ। ਸੋ ਦੋਸਤੋ, ਇਹ ਇਹ ਨੌਜਵਾਨ ਜਿਹੜੇ ਆਪ ਮੁਹਾਰੇ ਚੱਲ ਕੇ ਭਾਈ ਸਾਹਿਬ ਦੀ ਸਪੋਰਟ ਕਰਨ ਵਾਸਤੇ ਪਹੁੰਚੇ ਨੇ ਤੇ ਅੱਜ ਬਹੁਤ ਵੱਡਾ ਹੁੰਗਾਰਾ ਜਿਹੜਾ ਵਾ ਮਾਝੇ ਦੇ ਪਿੰਡਾਂ ਦੇ ਵਿੱਚੋਂ ਮਿਲ ਰਿਹਾ।
ਵਾਹਿਗੁਰੂ ਜੀ ਕਾ।
ਲਗਭਗ ਹਰ ਪਿੰਡ ਦੇ ਵਿੱਚ ਭਾਈ ਸਾਹਿਬ ਦਾ ਬੂਥ ਲੱਗਿਆ ਹੋਇਆ ਤੇ ਹਰ ਪਿੰਡ ਦੇ ਵਿੱਚੋਂ ਵੱਡੇ ਹੁੰਗਾਰੇ ਦੀ ਆਵਾਜ਼ ਜਿਹੜੀ ਆ ਰਹੀ ਹੈ। ਹੁਣ ਵੇਖਣਾ ਇਹ ਹੋਵੇਗਾ ਕਿ ਚਾਰ ਤਰੀਕ ਨੂੰ ਕਿਸ ਦੇ ਹੱਕ ਵਿੱਚ ਲੋਕ ਫਤਵਾ ਦਿੰਦੇ ਨੇ, ਕਿਸ ਦੇ ਪੱਲੇ ਪਵੇਗੀ ਨਿਰਾਸ਼ਾ ਤੇ ਕਿਸ ਦੇ ਸਿਰ ਵੱਜਦਾ ਹੈ ਜਿੱਤ ਦਾ ਸਿਹਰਾ, ਇਹ ਚਾਰ ਤਰੀਕ ਨੂੰ ਪਤਾ ਲੱਗ ਗਿਆ। ਤੁਸੀਂ ਓਨਾ ਚਿਰ ਜੁੜੇ ਰਹੋ ਸਾਡੇ ਨਾਲ, ਵੇਖਦੇ ਰਹੋ Surkhab Tv। ਧੰਨਵਾਦ।